ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੈੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੈੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ ਦੇ ਵਿੱਚ ਐਡਵਾਂਸ ਬੁਕਿੰਗ ਦੇ ਤੰਜ ਨਾਲ 32 ਆਪ ਵਿਧਾਇਕਾਂ ਦੇ ਬਾਗੀ ਹੋਣ ਦੀ ਗੱਲ ਕਰ ਰਹੇ ਨੇ ਉਹ, ਤੇ ਪ੍ਰਤਾਪ ਸਿੰਘ ਬਾਜਵਾ ਕੀ ਵਰਤਾਂਤ ਸਿਰਜ ਰਹੇ ਨੇ, ਕੀ ਲੱਗਦਾ ਹੈ ਤੁਹਾਨੂੰ ਇਸ ਤੇ?
ਵੀ ਕਈ ਵਾਰੀ ਹੈਰਾਨੀ ਹੁੰਦੀ ਆ ਵੀ ਬੜੇ ਲੰਮੇ ਸਮੇਂ ਤੋਂ ਕਹਿੰਦੇ ਵੀ ਇਹ ਬਾਗੀ ਹੋ ਰਹੇ ਆ। ਉਹ ਪਤਾ ਕੀ ਕਹਿੰਦਾ ਭਗਵੰਤ ਮਾਨ, ਕੀ ਕਹਿੰਦੇ ਆ?
ਹਾਂਜੀ।
ਉਹ ਕਹਿੰਦੇ ਮੈਂ 92 ਜਿੱਤੇ, 96 ਹੋ ਗਏ।
ਵਾਧਾ ਹੋ ਗਿਆ ਨਾ।
ਮੈਂ ਤਾਂ ਕਹਿੰਦੇ ਉੱਪਰ ਜਾ ਰਿਹਾ, ਤੁਸੀਂ ਕਿਹੜੇ ਲੈ ਰਹੇ ਹੋ?
ਹਾਂਜੀ।
ਤੁਸੀਂ ਕਦੀ 22, ਕਦੀ 23, ਕਦੀ 35, ਕਦੀ 32 ਕਰਦੇ ਹੋ।
ਹੂੰ।
ਤੁਸੀਂ ਨੈਰੇਟਿਵ ਕਿਹੜਾ ਸਿਰਜ ਰਹੇ ਹੋ, ਵਰਤਾਂਤ ਕੀ ਸਿਰਜ ਰਹੇ? ਕਾਂਗਰਸ ਕੋ ਅੱਜ ਦੀ ਕਾਂਗਰਸ ਦੀ ਹਾਲਾਤ ਇਹ ਹੈਗੀ ਹੈ, 117 ਖੜੇ ਕਰਨ ਲਈ ਬੰਦੇ ਸਹੀ ਹੈ ਨਹੀਂ।
ਹੂੰ ਹੂੰ
ਕਾਂਗਰਸੀ ਜਮਾਤ ਇਹੋ ਜਿਹੀ ਜਮਾਤ ਹੈਗੀ ਹੈ ਜਿਹੜੀ ਠਿੱਬੀ ਬਣਾਉਂਦੀ, ਇੱਕ ਦੂਜੇ ਨੂੰ ਹਰਾਉਂਦੀ ਆ।
ਜੀ।
ਤੇ ਤੁਸੀਂ ਕਿਹੜੇ 32 ਲਏ ਉਹਨਾਂ ਦੇ? ਇਹ ਗੱਲ ਠੀਕ ਹੈਗੀ ਆ ਕਿ 92 ਦੇ ਵਿੱਚੋਂ 50 ਉਹ ਹੈਗੇ MLA ਜਿਹੜੇ ਕਾਂਗਰਸ ਵਿੱਚੋਂ ਗਏ ਆ।
ਹੂੰ। ਹਾਂਜੀ।
ਉਹ ਤੁਹਾਡੇ ਸੰਪਰਕ 'ਚ ਹੋਣਗੇ, ਮੈਂ ਮੰਨ ਲੈਂਦਾ।
ਹੂੰ ਹੂੰ
ਜੋ ਪੰਜਾਬ ਦੇ ਹਾਲਾਤ ਆ, ਜੋ ਭਗਵੰਤ ਮਾਨ ਸਰਕਾਰ ਦਾ ਇਨਕੰਬੈਂਸੀ ਡਾਊਨ ਗਈ ਆ, ਉਹਦੇ ਵਿੱਚ ਹਰ MLA ਗੱਲਾਂ ਕਰਦਾ, ਹਰ ਬੰਦੇ ਨੇ ਕਰਦਾ ਵੀ ਸਾਡੇ ਪੱਲੇ ਕੁਝ ਨਹੀਂ।
ਹੂੰ।
ਪਿੰਡਾਂ ਦੇ ਵਿੱਚ, ਥਾਵਾਂ ਦੇ ਵਿੱਚ ਰੂਰਲ ਡਿਵੈਲਪਮੈਂਟ ਫੰਡ ਨਾ ਆਉਣ ਕਰਕੇ ਜਾਂ ਸਰਕਾਰ ਦੀ ਕੋਈ ਨੀਤੀ ਨਾ ਆਉਣ ਕਰਕੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ।
ਹੂੰ ਜੀ।
ਅੱਜ ਕੋਈ MLA ਰੋਂਦੇ ਆ ਜਦੋਂ ਮੀਟਿੰਗ ਹੁੰਦੀ ਆ, ਜਦੋਂ ਮੀਟਿੰਗ ਹੁੰਦੀ ਨਾ, DC ਦੀ ਮੀਟਿੰਗ ਕੀਤੀ, ਸਾਰੇ DC ਨੂੰ ਕਿਹਾ ਵੀ ਇਹਨਾਂ ਨਾਲ ਮੀਟਿੰਗਾਂ ਕਰੋ, ਸਾਰੇ ਵਰਕਰਾਂ ਨਾਲ ਕੀ ਚਾਹੁੰਦੇ ਆ?
ਹੂੰ ਹੂੰ। ਹਾਂਜੀ।
ਉਹ ਕਹਿੰਦਾ ਸਾਨੂੰ ਸਿਪਾਹੀ ਨਹੀਂ ਪੁੱਛਦਾ।
ਹੂੰ।
ਤੁਹਾਡੀ ਹਾਲਾਤ ਕੀ ਆ? ਤੁਹਾਨੂੰ ਪ੍ਰਸ਼ਾਸਨ ਵਿੱਚ ਕੋਈ ਪੁੱਛਦਾ ਨਹੀਂ, ਰੋਂਦੇ ਆ, ਪਿੱਟਦੇ ਆ, ਅਖਬਾਰਾਂ 'ਚ ਆਉਂਦਾ।
ਹੂੰ।
ਤੇ ਉਹ ਕਹਿੰਦੇ ਮੇਰੇ ਸੰਪਰਕ 'ਚ ਆ ਦੁੱਖ। ਤੁਹਾਡੇ ਕੋਲ 32 ਆ, ਮੇਰੇ ਕੋਲ ਸਾਰੇ 96 ਹੀ ਆ।
ਹੂੰ।
ਜਿਹੜੇ ਰੌਲਾ ਪਾਉਂਦੇ, ਜੋ ਹਾਲਾਤ ਹੈਗੀ ਆ।
ਹਾਂਜੀ।
ਗੱਲ ਇਹ ਨਹੀਂ ਗੀ ਕਿ ਉਹ ਕਹਿੰਦਾ ਵੀ ਇੱਦਾਂ ਲੱਗਦਾ, ਕਹਿੰਦੇ ਇੱਦਾਂ ਵੀ ਜਿੱਦਾਂ ਨਾ ਉਹ ਟਿਕਟਾਂ ਬੁੱਕ ਪੈਂਦੀਆਂ ਹੋ ਜਾਂਦੀਆਂ ਕਿਸੇ ਗਾਉਂ ਵਾਲੇ ਦੀਆਂ, ਹਨਾ, ਇੱਦਾਂ ਕਹਿੰਦੇ ਬੁਕਿੰਗ ਪਹਿਲਾਂ ਹੋ ਰਹੀ ਵੀ ਗਾਂਹ ਸਾਨੂੰ ਟਿਕਟ ਦੇ ਦਿਓ ਐਡਵਾਂਸ।
ਹੂੰ। ਜੀ। ਐਡਵਾਂਸ ਹੋਈ ਹੋਈ ਨਾ ਜੀ।
ਜਦੋਂ ਤੁਸੀਂ ਇਹ ਕਹਿੰਦੇ ਆ ਕਿ 32 MLA ਦੀਆਂ ਮੇਰੇ ਕੋਲ ਬੁਕਿੰਗ ਹੈਗੀ ਆ ਟਿਕਟਾਂ ਲੈਣ ਲਈ, ਤੇ ਜਿਹੜੇ ਉਹਨਾਂ ਹਲਕਿਆਂ 'ਚ 32 ਤੁਹਾਡੇ ਵਰਕਰ ਕੰਮ ਕਰੇ, ਉਹ ਕਿੱਥੇ ਜਾਣਗੇ?
ਹਾਂਜੀ। ਜੀ।
ਖੂਹ 'ਚ ਪੈਣਗੇ।
ਹੂੰ।
ਤੁਸੀਂ ਕਾਂਗਰਸ ਦੇ ਖਿਲਾਫ ਕਿਉਂ ਪ੍ਰਚਾਰ ਕਰਦੇ ਹੋ? ਤੁਸੀਂ ਕਾਂਗਰਸ ਨੂੰ ਡਿਮੋਰਲਾਈਜ਼ ਕਿਉਂ ਕਰ ਰਹੇ ਹੋ?
ਹੂੰ।
ਜਦੋਂ ਉਹ ਕਹਿੰਦੇ ਆ ਵੀ ਤੁਸੀਂ ਸਾਨੂੰ ਪਤਾ ਤੇਰੇ ਅੰਦਰ ਖਾਤੇ ਬੰਗਲੌਰ ਗੱਲ ਹੋ ਗਈ ਭਾਜਪਾ ਜਾਣ ਦੀ, ਵੀ ਤੈਨੂੰ ਮੁੱਖ ਮੰਤਰੀ ਦੇ ਬਿਨਾਂ ਸੀਟ ਦਿਖਦੀ ਕੋਈ ਨਹੀਂ, ਠੀਕ ਹੈ ਨਾ?
ਹਾਂਜੀ। ਹੂੰ। ਜੀ।
ਫਿਰ ਉਸ ਵੇਲੇ ਕੀ ਲੱਗਦਾ?
ਹੂੰ।
ਤੁਸੀਂ ਡਿਮੋਰਲਾਈਜ਼ ਕਿਉਂ ਕਰ ਰਹੇ ਹੋ? ਤੁਸੀਂ ਇਹ ਤਾਂ ਕਹੋ ਵੀ ਇਹ ਜਿਹੜਾ ਮਟੀਰੀਅਲ, ਜਿਹਨੂੰ ਮਟੀਰੀਅਲ ਕਹਿੰਦੇ ਆ, ਇਹ ਮਟੀਰੀਅਲ ਸਾਡੇ ਵੱਲ ਸੰਪਰਕ ਕਰ ਰਿਹਾ, ਪਰ ਅਸੀਂ ਨਹੀਂ ਵੜਾਂਗੇ ਇਹਨਾਂ ਨੂੰ।
ਹੂੰ।
ਕਾਂਗਰਸ ਦੇ ਵਰਕਰ ਨੂੰ ਜਿਉਂਦਾ ਕਰਾਂਗੇ, ਕਾਂਗਰਸ ਦੇ ਉਸ ਜਿਹੜਾ ਜ਼ਮੀਨ ਨਾਲ ਜੁੜਿਆ ਨੇਤਾ ਉਹਨੂੰ ਜਿਉਂਦਾ ਕਰਾਂਗੇ। ਇਹ ਤਾਂ ਗੱਲ ਹੀ ਤੁਹਾਡੇ ਮੂੰਹ 'ਚੋਂ ਆ ਹੀ ਨਹੀਂ ਰਹੀ।
ਹੂੰ। ਜੀ।
ਤੁਸੀਂ ਐਂਟੀ ਕਾਂਗਰਸ ਭਾਸ਼ਣ ਕਰ ਰਹੇ ਆ, ਠੀਕ ਹੈ ਕਿ ਨਹੀਂ? ਮੁੱਦਾ ਤੁਸੀਂ ਉਠਾ ਨਹੀਂ ਰਹੇ। ਤੁਸੀਂ ਆਹ ਗੱਲਾਂ ਕਰਕੇ ਇੱਕ ਜਿੱਦਾਂ ਨਾ ਉਹ ਅਸੀਂ ਇਹ ਤਾਂ ਕਹਿੰਦੇ ਸੀਗੇ ਵੀ ਭਗਵੰਤ ਮਾਨ ਸਾਹਿਬ ਸਟੇਟ ਨਹੀਂ ਚਲਾਉਂਦੇ, ਸਟੇਜ ਚਲਾਉਂਦੇ ਆ।
ਹੂੰ ਹੂੰ
ਤੇ ਇਹ ਕੀ ਕਰਦੇ ਆ?
ਹਾਂਜੀ। ਹੂੰ।
2 ਦਿਨ ਦਾ ਕਮੇਡੀ ਸ਼ੋਅ ਚੱਲਿਆ।
ਜੀ।
2 ਦਿਨ ਦੇ ਸਿਰਫ ਮਿਹਣੋ ਮਿਹਣੀ ਹੋ ਕੇ ਟੁੱਟ ਗਈ ਜਿਹੜੀ ਲਾਈ ਸੀ ਮਲੰਗ ਨਾਲ ਯਾਰੀ।
ਹੂੰ।
ਇਹਨਾਂ ਦੇ ਤਾਂ ਹਾਲਤ ਇਹ ਆ, ਮਿਹਣੇ ਮਾਰੀ ਜਾਂਦੇ, ਮਿਹਣੇ ਮਾਰੀ ਜਾਂਦੇ ਆ। ਜੇ ਮਤਲਬ ਜੇ ਪ੍ਰਗਟ ਸਿੰਘ ਵਰਗੇ ਨੇ ਉੱਠ ਕੇ ਕਹਿ ਦਿੱਤਾ ਵੀ ਪੰਜਾਬ ਨੂੰ ਬਚਾ ਲਓ, ਪੰਜਾਬ 'ਚ ਪੁਲਿਸ ਰਾਜ ਨਹੀਂ ਚਾਹੀਦਾ, ਜੋ ਪੁਲਿਸ ਅੱਜ ਕਰ ਰਹੀ ਹੈਗੀ ਆ, ਜੋ ਪੁਲਿਸ ਨੇ ਲੁੱਟ-ਪਾਟ ਚਲਾਈ ਹੈਗੀ ਆ, ਬੁਰੀ ਹਾਲਤ ਹੋਈ ਵੀ ਪੰਜਾਬ ਦੀ।
ਹਾਂਜੀ। ਹੂੰ ਹੂੰ ਹੂੰ। ਹੂੰ। ਜੀ।
ਪ੍ਰਗਟ ਸਿੰਘ ਨੇ ਗੱਲ ਨੂੰ ਕਹੀ ਹੈਗੀ, ਇਹ ਮੁੱਦਾ ਵਾ ਸੁਰੱਖਿਆ ਦਾ। ਲੁੱਟੇ ਜਾ ਰਹੇ ਲੋਕ, ਲੋਕਾਂ ਦੇ ਡਕੈਤਾਂ ਹੋ ਰਹੀਆਂ, ਰੋਜ਼ ਬੰਬ ਬਲਾਸਟ ਹੋ ਰਹੇ ਆ, ਸਭ ਕੁਝ ਹੋ ਰਿਹਾ, ਬੰਦੇ ਮਰ ਰਹੇ ਹੈਗੇ ਆ, ਚੇਨ ਸਨੈਚਿੰਗ ਹੋ ਰਹੀਆਂ ਬਾਜ਼ਾਰ ਦੇ ਵਿੱਚ, ਧੀਆਂ ਭੈਣਾਂ ਕਿਤੇ ਵੀ ਮਤਲਬ ਸੁਰੱਖਿਅਤ ਨਹੀਂ ਗੀਆਂ।
ਹੂੰ। ਹੂੰ। ਜੀ। ਜੀ ਜੀ ਜੀ। ਹੂੰ। ਸੁਰੱਖਿਅਤ ਨਹੀਂ ਹੈਗੀਆਂ ਜੀ।
ਤੇ ਉਹਦੇ ਵਿੱਚ ਤੇ ਜੇ ਕੋਈ ਫਸਦੇ ਉਹ ਪੈਸੇ ਦੇ ਕੇ ਛੁੱਟ ਜਾਂਦੇ ਆ।
ਹੂੰ। ਹੂੰ, ਜੀ, ਇੱਦਾਂ ਹੀ ਆ ਜੀ।
ਪੁਲਿਸ ਰਾਜ ਕਹਿੰਦੇ ਨਾ ਬਣਾਓ। ਪ੍ਰਗਟ ਸਿੰਘ ਨੇ ਕਿੱਡੀ ਵੱਡੀ ਗੱਲ ਕੀਤੀ। ਇਹ ਮੁੱਦਾ ਇਹਨਾਂ ਕੋਲ ਹੈ ਹੀ ਨਹੀਂ ਕੋਈ, ਹਨਾ।
ਜੀ।
ਸੁਖਪਾਲ ਸਿੰਘ ਖਹਿਰਾ ਨੇ ਜੇ ਮੁੱਦਾ ਚੱਕਿਆ ਤਾਂ ਉਹਨੇ ਸਿਰਫ ਉਹ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਚੱਕਿਆ ਕਿ ਉਹਨਾਂ ਦੀ ਜੇ ਤੁਹਾਡੀ ਆਪਸ ਵਿੱਚ ਗੱਲ ਹੈਗੀ ਆ, ਕਾਂਗਰਸੀ ਅੰਦਰ ਬੈਠ ਕੇ ਗੱਲ ਕਰ ਲਓ।
ਬਿਲਕੁਲ ਜੀ।
ਤੁਸੀਂ ਅਖਬਾਰਾਂ ਵਿੱਚ ਜਾ ਕੇ ਜਾਂ ਮੀਡੀਆ, ਸੋਸ਼ਲ ਮੀਡੀਆ ਜਾ ਕੇ ਇੱਕ ਦੂਜੇ ਦੇ ਖਿਲਾਫ ਪ੍ਰਚਾਰ ਕਰਕੇ ਤੁਸੀਂ ਕਾਂਗਰਸ ਨੂੰ ਕਿੱਥੇ ਖੜਾ ਕਰ ਰਹੇ ਹੋ,
ਹੂੰ। ਇਹਨਾਂ ਦਾ ਆਪਸੀ ਕਾਟੋ ਕਲੇਸ਼ ਨਹੀਂ ਖਤਮ ਹੋ ਰਿਹਾ ਜੀ।
ਹਨਾ। ਉਹਨੇ ਭਗਵੰਤ ਮਾਨ ਨੇ ਕਿਹਾ ਭਾਈ ਗੱਲ ਸੁਣ ਲੈ ਵੀ ਤੂੰ 32 ਕਹਿੰਦਾ ਮੇਰੇ ਨਾਲ, ਤੂੰ ਆਪਦੇ 7 ਲੈ ਕੇ ਤੁਰ।
ਹੂੰ। ਹੂੰ ਹੂੰ ਹੂੰ। ਹੂੰ।
ਤੇ ਭਗਵੰਤ ਮਾਨ ਨੂੰ ਕਹੇ ਜਿਹੜਾ ਮੁਰਦਾ ਹੁੰਦਾ ਨਾ ਮੁਰਦਾ, ਉਹ ਵੀ 4 ਲੈ ਕੇ ਤੁਰਦਾ,
ਜੀ। ਹੂੰ, ਸਹੀ ਹੈ ਜੀ।
ਕਿਸੇ ਨੂੰ ਨਹੀਂ ਜਾਣਦਾ, ਹਨਾ।
ਹੂੰ।
ਇਹ ਤਾਂ ਗੱਲ ਕਹੀ ਆ ਸੁਰਜੀਤ ਪਾਤਰ ਨੇ, ਇੰਨਾ ਵੀ ਸੱਚ ਨਾ ਬੋਲ ਇਕੱਲਾ ਰਹਿ ਜਾਵੇਂ, 4 ਕੁ ਬੰਦੇ ਛੱਡਦਾ ਮੋਢਾ ਦੇਣ ਲਈ।
ਜੀ। ਜੀ। ਹੂੰ।
ਤੇ ਜਦੋਂ ਮਰ ਗਿਆ 4 ਬੰਦੇ ਤੇ ਮਿਲ ਹੀ ਜਾਣੇ ਆ।
ਬਿਲਕੁਲ ਜੀ, ਬਿਲਕੁਲ। ਹੂੰ।
ਜੇ ਮੁਰਦਾ ਵੀ 4 ਲੈਂਦਾ, ਜੇ ਭਗਵੰਤ ਮਾਨ ਸਾਹਿਬ ਦੇ ਕਹਿਣ ਨੂੰ ਤੁਹਾਡੇ ਕੋਲ 7 ਵੀ ਹੈ ਨਹੀਂਗੇ, ਤੇ ਤੁਸੀਂ ਐਲਓਪੀ ਨੇਤਾ ਕਾਹਦੇ ਰਹਿ ਗਏ?
ਹੂੰ। ਹੂੰ।
ਉਹ ਕਹਿੰਦੇ ਆਪਦੇ ਜੋ ਘਰ ਬੂਹਾ ਗੇਟ ਖੋਲ੍ਹਦੇ ਹੋ ਤੇ ਉੱਪਰ ਝੰਡਾ ਤੁਹਾਡਾ ਭਾਜਪਾ ਲੱਗਾ, ਉਸ ਬਾਰੇ ਕਿਉਂ ਨਹੀਂ? ਤੁਹਾਡਾ ਭਰਾ ਹੀ ਫਤਿਹ।
ਹੂੰ। ਬਿਲਕੁਲ।
ਤੁਹਾਡੀ ਕਹਿਣੀ ਕਰਨੀ ਫਰਕ ਕਿਉਂ ਹੈਗਾ?
ਜੀ।
ਤੁਸੀਂ ਕਾਂਗਰਸ ਨੂੰ ਮਜ਼ਬੂਤ ਕਰਨਾ ਸੀ, ਤੁਸੀਂ ਕਾਂਗਰਸ ਨੂੰ ਲੈ ਕੇ ਲੋਕਾਂ ਦੇ ਮੁੱਦੇ ਉਠਾਉਣੇ ਸੀ।
ਹੂੰ।
ਤੁਸੀਂ ਪੰਜਾਬ ਦੇ ਵਿੱਚ ਇਕੱਲੇ ਇਕੱਲੇ ਜ਼ਿਲ੍ਹੇ ਬਲਾਕ ਪੱਧਰ ਤੱਕ ਜਿਹੜੀ ਐਜੂਕੇਸ਼ਨ ਦਾ ਬੁਰਾ ਹਾਲ ਉਹਦੇ ਮੁੱਦਾ ਚੱਕਣਾ ਵੀ ਕਿੱਥੇ ਆ, ਸਾਡੇ ਬੱਚਿਆਂ ਦਾ ਕੌਣ ਆ ਵਾਲੀ ਵਾਰਸ, ਸਾਡੇ ਮਰੀਜ਼ਾਂ ਦਾ ਕੌਣ ਆ ਵਾਲੀ ਵਾਰਸ, ਹਸਪਤਾਲਾਂ ਦਾ ਕੀ ਹਾਲ ਆ?
ਹੂੰ। ਜੀ।
ਤੁਸੀਂ ਹਰ ਰੋਜ਼ ਅਖਬਾਰ 'ਚ ਆਈ ਜਾਂਦਾ ਕਿ ਮੈਂ ਇੰਨੇ ਮੁਹੱਲਾ ਕਲੀਨਿਕ ਖੋਲ੍ਹਤੇ, ਕੀ ਅਸੀਂ ਉਹੀ ਪੜ੍ਹੀ ਜਾਣੇ ਆ?
ਹੂੰ।
ਮੁਹੱਲਾ ਕਲੀਨਿਕ ਪੜ੍ਹੀ ਜਾਣੇ ਆ। ਮੁਹੱਲਾ ਕਲੀਨਿਕ ਬਿਮਾਰ ਕਿੰਨੇ ਆ ਤੇ ਜਗਦੇ ਕਿੰਨੇ ਆ?
ਹੂੰ।
ਐਕਸਪਾਇਰੀ ਡੇਟ ਦੀਆਂ ਦਵਾਈਆਂ ਕਿੰਨੀਆਂ ਵਿਕਦੀਆਂ, ਰਿਪੋਰਟਾਂ ਆ ਚੁੱਕੀਆਂ ਜਾਰੀ ਆ, ਕਿਉਂ ਨਹੀਂ ਮੁੱਦਾ ਉੱਠ ਰਿਹਾ?
ਬਿਲਕੁਲ ਜੀ। ਹਾਂਜੀ। ਹੂੰ।
ਠੀਕ ਹੈ ਨਾ। ਜਦੋਂ ਭਗਵੰਤ ਮਾਨ ਨੇ ਇਹ ਗੱਲ ਆਖੀ ਹੈਗੀ ਆ ਵੀ ਇਹ ਲੋਕਤੰਤਰ ਆ, ਅੱਜ ਮੈਂ ਕੱਲ੍ਹ ਨੂੰ ਤੁਸੀਂ ਆ ਸਕਦੇ ਆ, ਜਿੱਦਾਂ ਮੈਂ ਤੁਹਾਨੂੰ ਛੱਡ ਕੇ ਆਇਆ, ਪਰ ਤੁਸੀਂ ਲੋਕਾਂ ਦੀ ਗੱਲ ਵੀ ਕਰੋ।
ਹੂੰ ਹੂੰ। ਜੀ ਜੀ। ਹੂੰ।
ਇਹ ਆ ਗੱਲ।
ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਜੇ ਅੱਗੇ ਗੱਲ ਕੀਤੀ ਜਾਵੇ ਤਾਂ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਜਿਹੜੀ ਕਾਂਗਰਸ ਵਿਧਾਇਕਾਂ ਦੀ ਪ੍ਰਤਾਪ ਸਿੰਘ ਬਾਜਵਾ ਮੀਟਿੰਗ ਲੈ ਰਹੇ ਸਨ, ਤਾਂ ਫਿਰ ਉੱਥੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਹਾਜ਼ਰ ਸਨ ਤੇ ਇਸ ਦੇ ਬਾਰੇ ਦੇ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਕਿੰਤੂ ਪਰੰਤੂ ਕੀਤਾ ਸੀਗਾ। ਮਸਲਾ ਕੀ ਹੋ ਗਿਆ ਹੋਊਗਾ, ਕਿਉਂ ਕੀਤਾ ਕਿੰਤੂ ਪਰੰਤੂ?
ਨਹੀਂ, ਗੱਲ ਇਹ ਹੈਗੀ ਆ ਕਿ ਦੇਖੋ, ਸੱਟ ਸੱਜਰੀ ਵੱਜੀ ਆ ਤਾਂ ਕਰਕੇ ਨਾ ਰੌਲਾ ਤੇ ਪੈਂਦਾ ਹੀ ਆ। ਹੁਣ ਨਵਤੇਜ ਸਿੰਘ ਚੀਮਾ ਸੁਲਤਾਨਪੁਰ ਦੀ ਹਲਕੇ ਦੋ ਵਾਰ ਲਗਾਤਾਰ ਵਿਧਾਇਕ ਰਹੇ।
ਜੀ।
ਠੀਕ ਆ। ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਮਤਲਬ ਤਿੰਨ ਵਾਰੇ ਜਿੱਤੀ ਹੋਈ ਵਿਧਾਇਕਾ, ਜਿਹੜੇ ਮਤਲਬ ਮੰਤਰੀ ਵੀ ਰਹੇ, ਵਿੱਤ ਮੰਤਰੀ ਵੀ ਰਹੇ, ਸਿੱਖਿਆ ਮੰਤਰੀ ਡਾਕਟਰ ਰੁਪਿੰਦਰਜੀਤ ਕੌਰ, ਉਹਨਾਂ ਦਾ ਵਿਦਿਆਰਥੀ ਵੀ ਰਿਹਾ ਨਵਤੇਜ ਚੀਮਾ।
ਜੀ। ਹੂੰ ਹੂੰ
ਨਵਤੇਜ ਚੀਮਾ ਦੋ ਵਾਰੀ ਉਹਨਾਂ ਨੂੰ ਹਰਾ ਗਿਆ।
ਸਹੀ ਹੈ ਜੀ।
ਠੀਕ ਹੈ ਨਾ?
ਜੀ।
ਜਦੋਂ ਉਹਨੇ ਹੈਟ੍ਰਿਕ ਲਾਉਣੀ ਸੀ, ਉਸ ਵੇਲੇ ਕੀ ਹੋਇਆ ਕਿ ਉਦੋਂ ਰਾਣਾ ਗੁਰਜੀਤ ਸਿੰਘ ਨੇ ਆਪਣਾ ਬੇਟਾ ਉਹਦੇ ਖਿਲਾਫ ਖੜਾ ਕਰਤਾ ਆਜ਼ਾਦ।
ਹੂੰ ਹੂੰ
ਰਾਣਾ ਗੁਰਜੀਤ ਸਿੰਘ ਇਲੈਕਸ਼ਨ ਲੜ ਰਿਹਾ ਕਾਂਗਰਸ ਵੱਲੋਂ, ਉਹਨਾਂ ਦਾ ਬੇਟਾ ਕਿੱਧਰੋਂ ਲੜ ਰਿਹਾ?
ਹੂੰ। ਉਹ ਆਜ਼ਾਦ ਸੀ।
ਨਰੇਟਿਵ ਕੀ ਸੱਦਿਆ ਜਾ ਰਿਹਾ? ਬੇਟਾ ਕਹਿ ਰਿਹਾ ਕਿ ਮੈਂ ਇੱਥੇ ਆਉਂਦਾ ਸੀਗਾ, ਮੈਂ ਖੇਤੀ ਕਿਉਂ ਚੁਕੰਦਰ ਕਰਦਾ, ਜੋ ਲੋਕ ਚੁਕੰਦਰ ਦਾ ਕੰਮ ਕਰਦੇ, ਲੋਕ ਕਹਿੰਦੇ ਸੀ ਵੀ ਅਸੀਂ ਲੁੱਟੇ ਗਏ, ਨਹੀਂ ਮਾਰੇ ਗਏ।
ਹੂੰ ਹੂੰ ਜੀ।
ਠੀਕ ਆ। ਉਹ ਲੁੱਟੇ ਗਏ, ਮਾਰੇ ਗਏ, ਕਹਿੰਦੇ ਮੈਂ ਲੋਕਾਂ ਦੀ ਬਾਂਹ ਫੜਨ ਆਇਆ, ਮੈਂ ਲੋਕ ਲੁੱਟੇ ਨਹੀਂ ਜਾਣੇ ਜਾਂਦੇ, ਮੇਰੇ ਹੁੰਦੇ ਲੁੱਟੇ ਜਾ ਨਹੀਂ ਸਕਦੇ।
ਹੂੰ
ਹਾਲਾਤ ਕੀ ਪਤਾ ਹੋਇਆ ਕਿ ਉਹ ਨਵਤੇਜ ਚੀਮਾ ਹਰਾਤਾ।
ਹੂੰ
ਕਿਹਨੇ ਹਰਾਇਆ? ਕਾਂਗਰਸ ਨੇ। ਜਿਹੜੀ ਆਪੋਜੀਸ਼ਨ ਦੀ ਉਨੀਆਂ ਵੋਟਾਂ ਪਈਆਂ, ਜਿਹੜੀਆਂ ਕਾਂਗਰਸ ਦੀਆਂ ਵੋਟਾਂ ਵੰਡ ਹੋਈਆਂ।
ਹੂੰ ਜੀ। ਹੂੰ ਜੀ।
ਠੀਕ ਆ। ਹੁਣ ਨਵਤੇਜ ਚੀਮੇ ਨੇ ਗੱਲ ਆਖੀ ਆ ਕਿ ਜਿਹੜਾ ਆਜ਼ਾਦ ਆ ਟੈਕਨੀਕਲੀ ਜਿਹੜਾ ਕਾਂਗਰਸੀ ਨਹੀਂਗਾ, ਤੇ ਜਦੋਂ ਕਾਂਗਰਸੀ ਬੈਠਕ ਹੁੰਦੀ ਆ ਉਹ ਮੋਹਰੇ ਕਿਉਂ ਬੈਠਾ?
ਹੂੰ ਹੂੰ
ਉਹ ਤੁਸੀਂ ਉਹਨੂੰ ਐਂਟਰ ਕਰ ਲਿਆ ਕਿ ਉਹ ਨਵਤੇਜ ਚੀਮੇ ਨੇ ਗਈ ਆ ਵੀ ਜਦੋਂ ਜਾਂ ਤਾਂ ਉਹਨੂੰ ਕਾਂਗਰਸ ਸ਼ਾਮਲ ਕਰ ਲਓ, ਤੁਸੀਂ 3 ਸਾਲ ਬਾਅਦ ਲਟਕਾਇਆ ਕਿਉਂ ਆ ਬੰਦਾ?
ਹੂੰ
ਉਹਨੂੰ ਕਾਂਗਰਸ ਸ਼ਾਮਲ ਕਰੋ, ਸ਼ਾਮਲ ਕਰਨ ਤੋਂ ਬਾਅਦ ਉਹਨੂੰ ਵਿਧਾਇਕ ਮੰਨੋ ਤੇ ਵਿਧਾਇਕ ਮੰਨ ਕੇ ਕੰਮ ਕਰਾਓ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਬਿਲਕੁਲ ਸਹੀ ਜੀ।
ਮਤਲਬ ਇਹ ਕਿਹੜੀ ਗੱਲ ਹੈਗੀ ਆ?
ਹੂੰ
ਜਦੋਂ ਉਹਨੇ ਆਵਾਜ਼ ਉਠਾਈ ਆ, ਬੇਸ਼ੱਕ ਰਾਣਾ ਗੁਰਜੀਤ ਸਿੰਘ ਨੇ ਜਵਾਬ ਚ ਆਖਿਆ ਕਿ ਉਹ ਤੇ ਆਪਣੇ ਚਾਚੇ ਨਾਲ ਚਾਹ ਪੀਣ ਗਿਆ ਸੀ।
ਹੂੰ
ਕੀ ਆਪ ਚਾਚੇ ਨਾਲ ਚਾਹ ਨਹੀਂ ਪੀ ਸਕਦਾ? ਕਿਉਂਕਿ ਉਹ ਮਜ਼ਾਹੀਆ ਵਾ। ਠੀਕ ਆ।
ਜੀ।
ਤੇ ਬੀਤੇ ਦਿਨ ਪਹਿਲਾਂ ਹੀ ਰਾਣਾ ਗੁਰਜੀਤ ਸਿੰਘ ਨੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਖੜੇ ਖੜਾ ਕਰਤਾ ਸੀ।
ਹੂੰ ਹੂੰ
ਜੇ ਮੈਨੂੰ ਅਨੰਦਪੁਰ ਸਾਹਿਬ ਦੀ ਸੀਟ ਨਹੀਂ ਮਿਲੀ ਸੀ, ਲੋਕ ਸਭਾ ਦੀ ਟਿਕਟ ਨਹੀਂ ਮਿਲੀ, ਉਹਦੇ ਇੱਕ ਮੁੱਖ ਕਾਰਨ ਇਹ ਵਿੱਚ ਹਰਡਲ ਸੀਗੀਆਂ।
ਹਾਂਜੀ। ਹੂੰ
ਉਹ ਹਰਡਲ ਆ ਚਾਚਾ ਵੀ ਬਣ ਜਾਂਦਾ। ਹੁਣ ਸਿਆਸਤਦਾਨ ਕਿੱਥੇ ਖੜੇ ਆ, ਹੈਨਾ?
ਹੂੰ
ਕਾਂਗਰਸ ਦਾ ਵਜੂਦ ਕਿੱਥੇ ਆ? ਜਦੋਂ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਆ ਕਿ ਜਦੋਂ ਕਹਿੰਦਾ ਇਹ ਵਿਆਹ ਜਾਂਦੇ ਨਾ ਕਿਤੇ, ਮੈਨੂੰ ਵਧੀਆ ਗੱਲ ਲੱਗੀ ਬਹੁਤ, ਕਹਿੰਦਾ ਵਿਆਹ ਜਾਂਦੇ ਆ ਤੇ ਗੱਡੀ ਉਤਰਦੇ ਆ, ਉਹ ਡਰਾਈਵਰ ਨੂੰ ਪੁੱਛਦੇ ਵੀ ਅੱਜ ਆਪਾਂ ਕਿਹੜੀ ਪਾਰਟੀ ਨੂੰ ਬੋਲਣਾ,
ਹਾਂਜੀ। ਹੂੰ ਜੀ। <laughs>
ਆਪਾਂ ਪਾਰਟੀ ਬਦਲੀ ਸੀ।
ਅੱਛਾ ਜੀ।
ਅੱਛਾ, ਜਾਂਦੇ ਨੂੰ ਕਹਿੰਦੇ ਵੇਰਕਾ ਬੈਠਾ, ਤੂੰ ਪੁੱਛਦਾ ਵਾ ਵੀ ਯਾਰ ਇਹ ਵੇਰਕਾ ਹੁਣ ਉਹ ਭੱਜ ਭੱਜ ਕੇ ਆ ਗਿਆ?
ਹੂੰ ਹੂੰ
ਕਹਿੰਦਾ ਨਹੀਂ ਆ ਗਿਆ ਪਰਸੋਂ।
ਅੱਛਾ ਜੀ।
ਤੇ ਫਿਰ ਕਹਿੰਦੇ ਕਾਂਗਰਸ ਨੂੰ ਬੋਲ ਲੈਂਦੇ ਆ।
ਕਾਂਗਰਸ ਵੱਲੋਂ, ਸਹੀ ਹੈ।
ਹੁਣ ਕਹਿੰਦੇ ਬਲਬੀਰ ਸਿੱਧੂ ਕਿੱਧਰ ਆ ਜੀ?
ਹੂੰ ਹੂੰ ਹੂੰ
ਇਹ ਘੰਟੇ ਘੰਟੇ ਬਾਅਦ ਬਦਲ ਜਾਂਦੇ ਆ। ਅੱਜ ਦੀ ਡੇਟ ਦੇ ਵਿੱਚ ਜਿਹੜੀ ਉਹ ਕਹਿੰਦੇ ਚੁਣੌਤੀ ਉੱਧਰ ਆ ਰਿਹਾ, ਪਹਿਲਾਂ ਵੀ ਇੱਧਰੋਂ ਗਏ ਉੱਧਰ, ਆਮ ਆਦਮੀ ਪਾਰਟੀ 'ਚ ਕਾਂਗਰਸੀ ਗਏ ਆ ਜਾਂ ਕੁਝ ਅਕਾਲੀ ਚਲੇ ਗਏ।
ਜੀ। ਹਾਂਜੀ। ਹੂੰ
ਕੋਈ ਵੀ ਕਿਸੇ ਵੀ ਪਾਰਟੀ ਦਾ ਉਮੀਦਵਾਰ ਜਾਂ ਨੇਤਾ ਉਹ ਸਿਧਾਂਤਕ ਨਹੀਂ ਰਹਿ ਗਿਆ।
ਹੂੰ, ਜੀ ਬਿਲਕੁਲ।
ਠੀਕ ਹੈ ਨਾ?
ਹਾਂਜੀ।
ਸਿਧਾਂਤ ਕੀ ਹੁੰਦਾ ਕਿ ਤੁਸੀਂ ਕਿਸੇ ਤੁਹਾਡਾ ਮਤਭੇਦ ਹੋਵੇ, ਮਨਭੇਦ ਨਾ ਹੋਵੇ।
ਬਿਲਕੁਲ ਸਹੀ ਜੀ।
ਠੀਕ ਹੈ ਨਾ?
ਹਾਂਜੀ।
ਹੁਣ ਸਰਦਾਰ ਸੁਖਬੀਰ ਸਿੰਘ ਦੀ ਬੇਟੀ ਦਾ ਵਿਆਹ ਹੋਇਆ।
ਹਾਂਜੀ।
ਉਸ ਵਿਆਹ ਦੇ ਵਿੱਚ ਕਿਹੜੀ ਪਾਰਟੀ ਦਾ ਲੀਡਰ ਉੱਥੇ ਨਹੀਂ ਸੀ?
ਸਭ ਦੇ ਸੀਗੇ ਜੀ।
ਸਭ ਦੇ।
ਹਾਂਜੀ।
ਕਿਉਂਕਿ ਉਹ ਦੁਸ਼ਮਣ ਨਹੀਂ ਸੀ। ਰੋਟੀ ਬੇਟੀ ਦੀ ਸਾਂਝ ਹਮੇਸ਼ਾ ਰਹਿਣੀ ਹੈ।
ਬਿਲਕੁਲ ਜੀ।
ਜੇ ਸਾਡੀ ਰੋਟੀ ਬੇਟੀ ਸਾਂਝ ਨਹੀਂ, ਜੇ ਸਾਡੀਆਂ ਬੇਟੀਆਂ ਵੀ ਸਾਂਝੀਆਂ ਨਹੀਂ, ਜੇ ਅਸੀਂ ਆਪਣੀਆਂ ਬੇਟੀਆਂ ਦੇ ਪ੍ਰਤੀ ਇਤਨਾ ਨਹੀਂ ਖੜਦੇ, ਫਿਰ ਅਸੀਂ ਲਾਹਨਤੀ ਹਾਂ।
ਜੀ।
ਜਿਹੜੇ ਵੀ ਨੇਤਾ ਉੱਥੇ ਗਏ ਆ, ਉਹਨਾਂ ਨੇ ਸਾਬਤ ਕੀਤਾ ਕਿ ਅਸੀਂ ਸੁਖਬੀਰ ਬਾਦਲ ਦੇ ਉਸ ਉੱਚ ਵੱਡੇ ਪਰਿਵਾਰ ਕਰਕੇ ਨਹੀਂ, ਉਹ ਉੱਚ ਸ਼੍ਰੇਣੀ ਦੇ ਲੋਕਾਂ ਨਾਲ ਖੜੇ ਆ, ਉਹ ਸਾਡੇ ਨਾਲ ਖੜਾ ਹੈਗਾ।
ਹੂੰ ਹੂੰ ਜੀ ਬਿਲਕੁਲ।
ਲੇਕਿਨ ਸਿਧਾਂਤਕ ਪੱਖੋਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਿਧਾਂਤਕ ਆ, ਅਸੀਂ ਕਾਂਗਰਸ ਦੇ ਆ, ਉਹ ਭਾਜਪਾ ਦੇ ਆ ਜਾਂ ਉਹ ਅਕਾਲੀ ਆ।
ਹਾਂਜੀ।
ਮਤਲਬ ਡਿਫਰੈਂਟ ਹੁੰਦਾ। ਠੀਕ ਹੈ ਨਾ?
ਜੀ।
ਹੁਣ ਉਹ ਜਦੋਂ ਉਹ ਮੁੰਡੇ ਨੇ ਚਾਹ ਪੀ ਲਈ ਜਾ ਕੇ ਨਾਲ ਉਹਦੇ, ਹਨਾ, ਗੱਲ ਤਾਂ ਮਾੜੀ ਨਹੀਂ, ਫੇਕ ਹੀ ਆ। ਰੂਹ ਤੇ ਕਾਂਗਰਸ ਦੀ ਆ ਉਹਦੀ।
ਜੀ ਬਿਲਕੁਲ।
ਉਹਦੀ ਆਤਮਾ ਤੇ ਕਾਂਗਰਸ ਬੈਠੀ ਆ। ਜੇਕਰ ਨਵਤੇਜ ਚੀਮੇ ਦੇ ਨਾਲ ਬਦਕਲਾਮੀ ਨਾ ਹੁੰਦੀ ਤੇ ਉਹ ਜੱਟ ਦੀ ਮੁੱਛ ਨੂੰ ਵੱਟ ਨਾ ਚੜਦਾ ਤੇ ਉਹ ਨਹੀਂ ਸੀ ਹਾਰਨਾ। ਜੇ ਉਹਨੇ ਬਦਕਲਾਮੀ ਕੀਤੀ ਸੀਗੀ ਰਾਣਾ ਗੁਰਜੀਤ ਸਿੰਘ ਨਾਲ, ਰਾਣਾ ਗੁਰਜੀਤ ਸਿੰਘ ਕਹਿੰਦਾ ਭਾਵੇਂ ਹਨਾ ਚੱਕ ਦਿਓ ਘੜੇ ਤੋਂ ਕੋਬਲਾ, ਵੀ ਜੋ ਮਰਜ਼ੀ ਹੋ ਜਾਏ।
ਜੀ ਜੀ ਜੀ।
ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੇਰੇ ਪੈਸੇ ਕਿੰਨੇ ਲੱਗਣੇ ਆ।
ਹੂੰ ਹੂੰ ਹੂੰ
ਉਹਨੇ ਮੁੱਛ ਦਾ ਸਵਾਲ ਬਣਾ ਲਿਆ, ਕਿਉਂਕਿ ਹੱਥ ਮੁੱਛ ਤੇ ਰਹਿੰਦਾ, ਜੱਟ ਤਾਂ ਮੁੱਛ ਤੇ ਰਹਿੰਦਾ। ਉਹਨੇ ਹਰਾ ਕੇ ਰੱਖਤਾ। ਹੁਣ ਉਹਦੇ ਭਾਵੇਂ 3 ਸਾਲ ਹੋ ਗਏ ਉਹਨਾਂ ਨੂੰ ਭੁਗਤਦਿਆਂ ਨੂੰ।
ਜੀ।
ਇਹ ਭੁਗਤਦਿਆਂ ਨੂੰ 3 ਸਾਲ ਹੋ ਗਏ ਆ।
ਹੂੰ ਹੂੰ
ਅੰਦਰੋਂ ਸੋਚਦੇ ਆ, ਆਤਮਾ ਤੋਂ ਸੋਚਦੇ ਆ ਵੀ ਉਹ ਗਲਤ ਸਟੈਪ ਲੈ ਲਿਆ ਜਦ ਜਾ ਕੇ।
ਪਰ ਜੱਗ ਜ਼ਾਹਰ ਨਹੀਂ ਨਾ ਕਰਨਾ।
ਜੱਗ ਜ਼ਾਹਰ ਕਰਨਾ ਨਹੀਂਗਾ। ਹੁਣ ਰਾਣਾ ਗੁਰਜੀਤ ਸਿੰਘ ਕਦੇ ਕਦੇ ਮਤਲਬ ਕਹਿੰਦੇ ਆ, ਕੱਦ ਬਹੁਤ ਉੱਚਾ, ਵੀ ਮੈਂ ਪ੍ਰਧਾਨ ਬਣ ਜਾਵਾਂ ਸ਼ਾਇਦ, ਜੇ ਮੈਂ ਪ੍ਰਧਾਨ ਬਣਾ ਮੁੱਖ ਮੰਤਰੀ ਪੰਜਾਬ ਦਾ ਬਣ ਸਕਦਾ, ਹਨਾ।
ਜੀ। ਹੂੰ ਹੂੰ ਜੀ।
ਲੇਕਿਨ ਜਿਹੜੀ ਉਹਨਾਂ ਹਰਕਤਾਂ ਹੋਈਆਂ ਵਾ, ਉਹ ਸਾਰੀਆਂ ਹਡਲ ਬਣ ਗਈਆਂ, ਹਨਾ।
ਹੂੰ ਹੂੰ ਜੀ।
ਹੁਣ ਭੁਪੇਸ਼ ਬਘੇਲ ਦੇ ਕੋਲ ਆਉਣ ਤੋਂ ਪਹਿਲਾਂ ਪਤਾ ਲੱਗ ਗਿਆ ਵੀ ਪੰਜਾਬ 'ਚ ਕੌਣ ਕਿੱਥੇ ਖੜਾ। ਜਿਹੜੇ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਆ, ਜਿਹੜੇ ਉਹਦੇ ਇਨਡਿਸਪਲਿਨ ਮੰਨਦੇ, ਉਹਨਾਂ ਨੂੰ ਡਿਸਪਲਿਨ ਨਹੀਂ ਮੰਨਦੇ, ਉਹਨਾਂ ਦੱਸਦਾ ਕਿ ਤੁਸੀਂ ਕਿਹਨੂੰ ਪਾਲਣਾ।
ਹਾਂਜੀ।
ਤੇ ਰਾਣਾ ਗੁਰਜੀਤ ਸਿੰਘ ਨੂੰ ਪਤਾ ਕਿ ਜਿਹੜਾ ਭੁਪੇਸ਼ ਬਘੇਲ ਹੈਗਾ, ਹਨਾ, ਉਹਨੂੰ ਮੈਂ ਦੋ ਵਾਰੀ ਜਹਾਜ਼ 'ਚ ਭੇਜਣਾ ਤਾਂ ਉਹਨੇ ਕਹਿਣਾ ਰਾਣਾ ਗੁਰਜੀਤ ਸਿੰਘ ਹੀ ਬੈਸਟ। ਉਹਨੂੰ ਪਤਾ ਇਸ ਗੱਲ ਦਾ, ਉਹ ਜਾਣਦੇ ਆ, ਰਾਣਾ ਗੁਰਜੀਤ ਸਿੰਘ ਇਸ ਗੱਲ ਨੂੰ ਜਾਣਦੇ ਆ ਕਿ ਇਸ ਸੰਸਾਰ ਦੇ ਵਿੱਚ ਉਹ ਵੀ ਘੋੜੀ ਦੌੜ ਸਕਦੀ ਆ ਪੈਸੇ ਨਾਲ, ਜਿਹਦੀਆਂ ਲੱਤਾਂ ਹੈ ਨਹੀਂ।
ਪੈਸੇ ਨਾਲ ਸਾਰਾ ਕੁਝ ਕਰ ਸਕਦੇ।
ਉਹ ਕਹਿੰਦੇ ਪੈਸੇ ਨਾਲ ਉਹ ਵੀ ਘੋੜੀ ਦੌੜ ਸਕਦੀ ਹੈ ਜਿਹਦੀਆਂ ਲੱਤਾਂ ਹੈ ਨਹੀਂ, ਤੇ ਉਹਨਾਂ ਦੇ ਲੱਤਾਂ ਲਾਉਣੀਆਂ ਉਹਦੀਆਂ।
ਲੱਤਾਂ ਨਹੀਂ ਹੈਗੀਆਂ। ਹੂੰ।
ਉਹ ਮੁਹੱਬਤੀ ਇੰਨੇ ਆ, ਮੁਹੱਬਤ ਦੀ ਜੱਫੀ ਜਿੱਦਾਂ ਲੈਂਦੇ ਆ, ਕਹਿੰਦੇ ਆਹ ਚੱਕ।
ਹੂੰ।
ਠੀਕ ਹੈ ਨਾ? ਇਸ ਕਰਕੇ ਜਿਹੜੀ ਤੁਸੀਂ ਗੱਲ ਕੀਤੀ ਨਾ ਵੀ ਉਹਨੇ ਇਤਰਾਜ਼ ਕੀਤਾ ਨਵਤੇਜ ਸਿੰਘ ਚੀਮਾ ਨੇ, ਉਹਨੇ ਇਤਰਾਜ਼ ਕੀਤਾ ਹੈਗਾ ਇੱਕ ਸਿਧਾਂਤਕ ਪੱਖੋਂ ਵੀ ਸਾਡਾ ਸਿਧਾਂਤ ਕਿੱਥੇ ਹੈ, ਹਨਾ?
ਸਹੀ ਹੈ ਜੀ। ਹੂੰ। ਠੀਕ ਹੈ ਜੀ। ਹੂੰ। ਜੀ।
ਸਿਧਾਂਤ ਕਾਂਗਰਸ ਦਾ ਹੈ ਹੀ ਨਹੀਂ ਕੋਈ।
ਹੂੰ।
ਪੰਜਾਬ ਕਾਂਗਰਸ ਸਿਧਾਂਤਹੀਣ ਪਾਰਟੀ ਹੋ ਗਈ ਹੈ ਇਸ ਵੇਲੇ।
ਹੂੰ।
ਪੰਜਾਬ ਕਾਂਗਰਸ ਨੇ ਕਦੇ ਵੀ ਨਹੀਂ ਗੱਲ ਕੀਤੀ ਕਿ ਰਾਹੁਲ ਗਾਂਧੀ ਕੀ ਚਾਹੁੰਦਾ,
ਬਿਲਕੁਲ ਸਹੀ ਜੀ।
ਰਾਹੁਲ ਗਾਂਧੀ ਵਿਰੋਧੀ ਧਿਰ ਦਾ ਨੇਤਾ ਕਿਹੜੀ ਫਸੀਲ ਤੇ ਬੋਲ ਰਿਹਾ, ਕਿਹੜੇ ਤਫਸੀਲ 'ਚ ਬੋਲ ਰਿਹਾ, ਉਹ ਕੀ ਕਰਨਾ ਚਾਹੁੰਦਾ ਹੈਗਾ।
ਹੂੰ।
ਕਦੀ ਕਾਂਗਰਸ ਸੁਣਿਆ ਪੰਜਾਬ ਦੀ ਕੋਲੋਂ?
ਹੂੰ। ਇਹਨਾਂ ਦੇ ਆਪਸੀ ਨਹੀਂ ਰੌਲੇ ਖਤਮ ਹੁੰਦੇ, ਇਹਨਾਂ ਨੇ ਕੀ ਆਪਣੇ ਲੀਡਰ ਨੂੰ ਸੁਣਨਾ।
ਹਨਾ? ਇੱਕ ਬੰਦਾ ਨਾ ਕਿਤੇ ਸੋਸ਼ਲ ਮੀਡੀਆ ਤੇ ਬੋਲ ਪੈਂਦਾ, ਦੂਜਾ 10 ਥਾਵਾਂ ਤੇ ਬੋਲ ਕੇ ਦੱਸਦਾ ਕਿ ਏਦਾਂ ਗੱਲ ਆ ਕੋਈ, ਤੈਨੂੰ ਮੈਂ ਦੱਸਦਾ ਤੂੰ ਕੀ ਆ।
ਹਾਂਜੀ। ਹੂੰ। ਇੱਦਾਂ ਹੀ ਆ ਜੀ। ਹੂੰ।
ਤੁਸੀਂ ਕਿੰਨਾ ਚਿਰ ਇੱਕ ਦੂਸਰੇ ਚੀਰਹਰਨ ਕਰੋਗੇ?
ਹੂੰ। ਹੂੰ।
ਜੇ ਤੁਸੀਂ ਚੀਰਹਰਨ ਨਹੀਂ ਕਰਨਾ ਆਪਦੇ ਨੇਤਾਵਾਂ ਦਾ, ਕਿਰਦਾਰ ਕੁਸ਼ੀ ਕਰਨੀ ਆ, ਤੇ ਫਿਰ ਘਰ ਬੈਠੋ।
ਹਾਂਜੀ। ਹੂੰ ਹੂੰ। ਜੀ।
ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਆ, ਉਹ ਪਾਰਟੀ ਆ ਜਿਹਨੇ ਦੇਸ਼ ਨੂੰ ਆਜ਼ਾਦ ਕਰਵਾਇਆ, ਜਿਹਦਾ ਝੰਡਾ, ਕਾਂਗਰਸ ਦਾ ਝੰਡਾ ਇੱਕ ਹੀ ਆ, ਜਿਹਦਾ ਰਾਸ਼ਟਰੀ ਗੀਤ ਇੱਕੋ ਗਾਇਆ ਜਾਂਦਾ, ਜਿਹਨੇ ਭਾਰਤੀ ਸੰਵਿਧਾਨ ਤਿਆਰ ਕੀਤਾ ਹੈਗਾ, ਭਾਰਤੀ ਸੰਵਿਧਾਨ ਦੀ ਸਿਰਜਕ, ਦੇਸ਼ ਦੇ ਝੰਡੇ ਦੇ ਸਿਰਜਕ ਔਰ ਨਵੇਂ ਦੇਸ਼ ਦੀ ਆਜ਼ਾਦੀ ਦੀ ਸਿਰਜਕ ਅੱਜ ਕਿੱਥੇ ਬੈਠੀ ਆ?
ਹੂੰ। ਹਾਂਜੀ। ਹੂੰ। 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 ਅੱਜ ਤਾਂ ਹਾਲ ਹੀ ਮਾੜੇ ਹੋਏ।
ਅੱਜ ਦੇ ਹਾਲ, ਅੱਜ ਤੁਹਾਨੂੰ ਵਰਕਰ ਮਿਲਦਾ ਨਹੀਂ।
ਹੂੰ।
ਅੱਜ ਕੱਲ੍ਹ ਤੁਸੀਂ ਇਹ ਕਿਹਾ ਕਿ ਕੈਪੀਟਲਿਜ਼ਮ ਆ ਗਿਆ, ਵੀ ਜਿਹੜੇ ਨਾ ਰਜਵਾੜਾ ਸ਼ਾਹੀ ਆ ਗਈ ਆ, ਦੂਸਰੇ ਪਾਸੇ ਆ ਗਿਆ ਆਪਾਂ ਕਹਿੰਦੇ ਹੁੰਦੇ ਆ ਕਾਰਪੋਰੇਟ ਘਰਾਣੇ ਆ ਗਏ।
ਹਾਂਜੀ। ਹਾਂਜੀ ਹਾਂਜੀ।
ਹੁਣ ਕਾਰਪੋਰੇਟ ਘਰਾਣੇ ਜਿਹੜੇ ਹੈਗੇ ਆ ਉਹ ਪਾਰਟੀ 'ਚ ਆ ਜਾਣ ਤੇ ਪਾਰਟੀ ਦਾ ਸਿਧਾਂਤ ਬਚ ਜਾਊਗਾ?
ਹੂੰ। ਨਾ ਜੀ।
ਕਾਰਪੋਰੇਟ ਘਰਾਣੇ ਵੀ ਉਹਨਾਂ ਨੂੰ ਪਤਾ ਜਿਹੜੀ ਮੈਂ ਜਿੱਦਾਂ ਮੈਂ ਆਪਣੀ ਨਾ ਉਦਯੋਗ ਦਾ ਜਾਂ ਆਪਣੇ ਵਪਾਰ ਦਾ ਕੰਮ ਕਰਦਾ, ਮੈਂ ਵੋਟਰ ਵੀ ਲਾਈਨ 'ਚ ਖੜ੍ਹ ਕੇ ਮੁੱਲ ਲੈ ਸਕਦਾ।
ਹੂੰ। ਇੱਦਾਂ ਹੀ ਆ ਜੀ।
ਤੇ ਜਦੋਂ ਵੋਟਰ ਮੈਂ ਖੜ੍ਹੇ ਮੇਰੇ ਮੁੱਲ ਆਏ ਆ ਤੇ ਮਨੁੱਖ ਦਾ ਸੁਭਾਅ ਤੇ ਕਿ ਨੇਤਾ ਕਿੱਦਾਂ ਆਊਗਾ?
ਹੂੰ। ਹੂੰ।
ਨੇਤਾ ਨੇ ਵੀ ਉਹਦੇ ਨਾਲ ਉਹਦਾ ਰੇਟ ਵੱਧ ਜਾਣਾ।
ਬਿਲਕੁਲ ਜੀ, ਬਿਲਕੁਲ।
ਕਰਮ ਜਿਸ ਦੇਸ਼ ਦੇ ਵਿੱਚ ਰਿਸ਼ਵਤ ਲੈਂਦਾ ਹੋਇਆ ਬੰਦਾ ਮੁਅੱਤਲ ਹੋ ਗਿਆ ਤੇ ਰਿਸ਼ਵਤ ਦੇ ਕੇ ਬਰੀ ਹੋ ਰਿਹਾ,
ਹੂੰ। ਹੂੰ। ਹੂੰ।
ਜਿਹੜੇ ਦੋਸ਼ 'ਚ ਮੁਅੱਤਲ ਹੋਇਆ ਨਾ ਉਸੇ ਚੱਕਰ 'ਚ ਵੱਧ ਉਹਦੇ ਕੀ ਉਹ 1 ਲੱਖ ਰੁਪਈਆ ਲੈਂਦਾ ਮੁਅੱਤਲ ਹੋ ਗਿਆ ਤੇ 5 ਲੱਖ ਦੇ ਕੇ ਬਹਾਲ ਹੋ ਗਿਆ।
ਹੂੰ। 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 ਬਹਾਲ ਹੋ ਗਿਆ।
ਜਿਹਨੇ ਬਹਾਲ ਕਰਨਾ ਰੇਟ ਜ਼ਿਆਦਾ ਸੀ ਉਹਦਾ, ਤੇ ਚੱਲਦਾ ਕੀ ਆ?
ਹੂੰ।
ਰਿਸ਼ਵਤ।
ਰਿਸ਼ਵਤ ਹੀ ਚੱਲਦੀ, ਭ੍ਰਿਸ਼ਟਾਚਾਰ ਚੱਲਦਾ।
ਹਾਂ, ਭਗਵੰਤ ਮਾਨ ਕਹਿੰਦੇ ਹੁਣ ਚੱਲ ਤਾਂ ਖਤਮ ਕਰ ਦੇਣਾ ਇਹ ਭ੍ਰਿਸ਼ਟਾਚਾਰ।
ਹੂੰ।
ਦੱਸਤਾ ਉਹਨੇ ਤਾਂ ਦਬਕਾ ਮਾਰਿਆ ਉਹ ਮੁੰਡੇ ਨੇ, ਅਮਨ ਅਰੋੜੇ ਨੇ।
ਹੂੰ।
ਉਹ ਕਹਿੰਦਾ ਵੀ ਜਿਹੜੇ ਨਾ ਅਧਿਕਾਰੀ ਬੰਦੇ ਤੋਂ ਪੁੱਤ ਬਣ ਜਾਓ, ਨਹੀਂ ਤਾਂ ਕਹਿੰਦਾ ਮੈਨੂੰ ਸੇਵਾ ਪੈਨਸ਼ਨ ਦੇਣੀ ਆਉਂਦੀ ਆ ਤਾਂ ਨੌਕਰੀ ਕਰ ਦਿੰਦਾ।
ਹੂੰ।
ਦੱਸੋ ਇਹ ਕੋਈ ਗੱਲ ਆ ਕੋਈ ਯਾਰ?
ਹੂੰ।
ਇਹ ਤੁਹਾਡੀ ਭਾਸ਼ਾ ਵਾ ਕੋਈ?
ਤੁਸੀਂ IAS, IPS, PCS ਅਧਿਕਾਰੀਆਂ ਨੂੰ ਆਹ ਸ਼ਬਦ ਬੋਲੋ, ਹਨਾ, ਵੀ ਆਹ ਕਰ ਦਾਂਗੇ, ਇਹ ਡਰ ਦੇ ਤਹਿਤ ਕੰਮ ਕਰਾ ਲਓਗੇ ਤੁਸੀਂ?
ਹੂੰ। ਕਦੇ ਵੀ ਨਹੀਂ ਜੀ, ਜਿਹੜੇ ਕੰਮ ਪਿਆਰ ਦੇ ਨਾਲ ਹੋਣੇ ਆ ਨਾ, ਉਹ ਨਹੀਂ ਹੋ ਸਕਦੇ।
ਹਨਾ? ਤੁਸੀਂ ਲੋਕਤੰਤਰ ਆ, ਤੁਸੀਂ ਆਪਣੇ ਆਪ ਦਾ ਕੱਦ ਇੰਨਾ ਉੱਚਾ ਕਰੋ ਕਿ ਲੋਕ ਕਹਿਣ ਯਾਰ ਕਮਾਲ ਆ ਸਾਡੇ ਨੇਤਾ।
ਹੂੰ। ਹਾਂਜੀ। ਹੂੰ, ਬਿਲਕੁਲ ਜੀ।
ਜਦੋਂ ਤੁਸੀਂ ਇਹ ਡਰ 3 ਸਾਲ ਬਾਅਦ ਤੁਹਾਡੇ ਡਰ ਪਾ ਰਹੇ ਆ, ਦਹਿਸ਼ਤ ਪਾ ਰਹੇ ਆ, ਇਹ ਮੀਨ 3 ਸਾਲ ਦੇ ਕਾਟਾ ਮਾਰਿਆ, ਤੁਸੀਂ ਕੁਝ ਨਹੀਂ ਕੀਤਾ,
ਹੂੰ, ਬਿਲਕੁਲ।
ਹਨਾ?
ਜੀ।
ਤੁਸੀਂ ਕੁਝ ਵੀ ਨਹੀਂ ਕੀਤਾ। ਹੁਣ ਤੁਸੀਂ ਕਹਿੰਦੇ ਵੀ ਸ਼ਰਾਬ ਨਸ਼ੇ ਵੀ ਖਤਮ ਕਰ ਦੇਣੇ ਆ, ਕਦੋਂ ਕਰ 3 ਸਾਲ ਤੇ ਕੁਝ ਵੀ ਨਹੀਂ ਕੀਤਾ, ਡੱਕਾ ਨਹੀਂ ਤੋੜਿਆ, ਰੇਟ ਵੱਧ ਗਿਆ, ਨਸ਼ੇੜੀ ਵੱਧ ਮਰ ਗਏ।
ਹੂੰ। ਹੂੰ।
ਉਹ ਸਹੀ ਕੋਈ ਪਾਲਿਸੀ ਬਣਾਓ, ਇਹ ਡੀਸੀ ਨਹੀਂ ਰੋਕਣਾ, ਇਹ ਚੇਤਨਤਾ ਪੈਦਾ ਕਰਨੀ ਪੈਣੀ ਆ।
ਹੂੰ, ਜੀ।
ਸੋ ਜਿਹੜੀ ਇਹਨਾਂ ਦੇ ਕੋਲ ਨਹੀਂ ਹੋ ਰਹੀ।
ਹੂੰ, ਬਿਲਕੁਲ ਸਹੀ।
ਸੋ ਇਹ ਗੱਲ ਹੈਗੀ ਆ ਕਿ ਮੈਂ ਤੇ ਇੱਕ ਨਟਸ਼ਲ ਇਹ ਗੱਲ ਕਰਾਂਗਾ ਕਿ ਅੱਜ ਦੀ ਡੇਟ ਜੋ ਅੱਜ ਦਾ ਆਪਣਾ ਐਪੀਸੋਡ ਹੀ ਕਾਂਗਰਸ 'ਤੇ ਜ਼ਿਆਦਾ ਰਿਹਾ ਹੈਗਾ, ਆਮ ਆਦਮੀ ਪਾਰਟੀ ਤੇ ਰਿਹਾ ਹੈਗਾ, ਵੀ ਕਾਂਗਰਸ, ਪੰਜਾਬ ਕਾਂਗਰਸ ਲੀਡਰ ਬਹੁਤ ਆ, ਪਰ ਬੰਦਾ ਕੋਈ ਹੈ ਨਹੀਂ।
ਜੀ। ਹੂੰ। ਹੂੰ। ਹੂੰ।
ਲੀਡਰ ਬਹੁਤ ਹੈਗੀ ਆ, ਜ਼ਮੀਨ ਨਾਲ ਜੁੜਿਆ ਕੋਈ ਵੀ ਹੈ ਨਹੀਂ।
ਹੂੰ।
ਜ਼ਮੀਨ ਦੀ ਗੱਲ ਇਹਨਾਂ ਦੇ ਕੋਲ ਕੋਈ ਵੀ ਮੁੱਦਾ ਹੀ ਹੈ ਨਹੀਂ, ਨਾ ਸਿੱਖਿਆ ਦਾ ਮੁੱਦਾ ਲੈ ਕੇ ਤੁਰੇ ਆ, ਪਤਾ ਇਹਨਾਂ ਨੂੰ ਆਪ ਹੀ ਇਹ ਕੁਝ ਕਰਨਾ ਕਰਦੇ ਰਹੇ, ਨਾ ਸਿਹਤ ਦਾ ਮੁੱਦਾ ਲੈ ਕੇ, ਨਾ ਸੁਰੱਖਿਆ ਦਾ ਮੁੱਦਾ ਲੈ ਕੇ।
ਹੂੰ, ਜੀ।
ਕਿਤੇ ਦੇਖਿਆ ਕਿ ਧਰਨਾ ਲੱਗਾ? ਆਪਣੇ ਕੋਲ ਖਬਰ ਆਈ ਕਿਤੇ ਧਰਨੇ ਲੱਗੇ ਪੰਜਾਬ 'ਚ ਕਾਂਗਰਸ ਦੇ?
ਨਾ।
ਟੈਂਕੀਆਂ ਚੜ੍ਹੇ ਟੀਚਰ ਮਿਲਦੇ ਆ, ਰੋਜ਼ ਕਟਾਪਾ ਚੜ੍ਹਦਾ ਟੀਚਰਾਂ ਨੂੰ, ਕੰਪਿਊਟਰ ਅਧਿਆਪਕਾਂ ਦਾ ਕਿੰਨੀ ਬੁਰੀ ਹਾਲਤ ਕੀਤੀ ਪਈ ਆ।
ਹੂੰ। ਹਾਂਜੀ। ਜੀ।
ਕਦੀ ਦੇਖਿਆ ਵੀ ਕਾਂਗਰਸੀ ਨੇ ਹਾਅ ਦਾ ਨਾਅਰਾ ਮਾਰਿਆ ਹੋਵੇ?
ਹਾਲ ਵੀ ਨਹੀਂ ਜਾਣਨਗੇ ਮੈਨੂੰ ਲੱਗਦਾ।
ਪਹਿਲੀ ਵਾਰੀ ਉਹਨੇ ਕਿਹਾ ਕਿ ਅਸੀਂ ਦਿੱਲੀ ਵੀ ਜਾਓ ਪ੍ਰਧਾਨ ਦੇ ਘਰ ਘੇਰ ਲਵਾਂਗੇ ਕਿਸਾਨਾਂ ਕਰਕੇ, ਹਨਾ, ਖੜਾ ਰੱਦ ਕਰਕੇ।
ਹੂੰ, ਹੂੰ। ਜੀ।
ਯਾਰ ਮੁੱਦਾ ਉਠਾਓ।
ਹੂੰ।
ਮੈਂ ਨਾ ਇੱਕ ਸੈਕਿੰਡ ਗੱਲ ਕਰਦਾ, ਇੱਕ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਜੋ ਹੋ ਰਹੀ ਸੀਗੀ,
ਹਾਂਜੀ।
ਤੇ ਮੈਂ ਕਿਸੇ ਕਾਂਗਰਸੀ ਨੂੰ ਆਖਿਆ ਇਲੈਕਸ਼ਨ ਲੜਨ, ਨਾਂ ਨਹੀਂ ਮੈਂ ਲੈਣਾ।
ਹੂੰ, ਹੂੰ। ਹੂੰ, ਹੂੰ।
ਮੈਂ ਉਸ ਹਲਕੇ ਦੀ ਸਾਰੀ ਇਹਨੂੰ ਦੇ ਦਿੱਤੀ ਵੀ ਉੱਥੇ ਐਜੂਕੇਸ਼ਨ ਦਾ ਹਾਲ ਆ ਉਸ ਤੇਰੇ ਹਲਕੇ 'ਚ, ਉੱਥੇ ਕਿਸੇ ਕਾਲਜ ਪ੍ਰਿੰਸੀਪਲ ਨਹੀਂ, ਕਿਸੇ ਕਾਲਜ ਆਇਆ ਨਹੀਂ, ਕਿਸੇ ਸਕੂਲਾਂ 'ਚ ਆਇਆ ਨਹੀਂ, ਉਹ ਇਹੀ ਮੁੱਦਾ ਚੱਕ ਲਓ।
ਠੀਕ ਹੈ ਜੀ। ਹੂੰ, ਹੂੰ। ਹੂੰ, ਹੂੰ।
ਲੈ ਉਹਦੀ ਜ਼ੁਬਾਨ ਸੜ ਗਈ ਹੋਵੇ ਜਿਹਨੇ ਮੁੱਦਾ ਚੱਕਿਆ ਹੋਵੇ। ਉਹ ਹੋਰ ਹੀ ਮੁੱਦੇ ਚੱਕਦੇ ਰਹੇ ਜਿਹੜੇ ਹੈ ਨਹੀਂ ਸੀ।
ਹੂੰ।
ਤੇ ਇਹਦਾ ਮਤਲਬ ਕੀ ਸੀ ਵੀ ਉਹ ਕਾਂਗਰਸੀ ਜਦੋਂ ਕੱਲ੍ਹ ਨੂੰ ਆਉਣਗੇ ਤੇ ਉਹਨਾਂ ਦਾ ਮੁੱਦਾ ਹੋਊਗਾ ਇਹ?
ਨਾ।
ਮੈਂ ਉਦੋਂ ਤੋਂ ਇਹਨੂੰ ਨਕਾਰਤਾ ਬੰਦੇ ਨੂੰ, ਮੈਂ ਕਿਹਾ ਯਾਰ ਤੂੰ ਕੰਮ ਦਾ ਹੀ ਨਹੀਂ ਬੰਦਾ।
ਹੂੰ।
ਜੇ ਤੇਰੇ ਕੋਲ ਲੋਕ ਮੁੱਦੇ ਹੈ ਨਹੀਂ, ਸਿਰਫ ਗਾਲਾਂ ਹੀ ਇੱਕ ਦੂਜੇ ਨੂੰ ਕੱਢਣੀਆਂ ਵੀ ਮੈਂ ਉਹਦਾ ਕੱਦ ਨੀਵਾਂ ਕਿੱਦਾਂ ਕਰਨਾ, ਹੈ ਨਾ, ਮੈਂ ਕਿੰਨਾ ਦੀ ਗੰਦੀ ਭਾਸ਼ਾ ਬੋਲ ਕੇ ਉਹਨੂੰ ਮਤਲਬ ਗਾਲਾਂ ਕੱਢਣੀਆਂ।
ਹਾਂਜੀ। ਹੂੰ। ਜੀ।
ਤੁਸੀਂ ਭਗਵੰਤ ਮਾਨ ਨੂੰ ਗਾਲਾਂ ਨਾ ਕੱਢੋ,
ਹੂੰ।
ਤੁਸੀਂ ਭਗਵੰਤ ਮਾਨ ਦੇ ਬਰਾਬਰ ਆਪਦੀ ਲਕੀਰ ਵੱਡੀ ਕਰਕੇ ਦਿਖਾ ਲਓ,
ਬਿਲਕੁਲ ਸਹੀ ਜੀ।
ਹੈ ਨਾ, ਫਿਰ ਕਿਤੇ ਗੱਲ ਬਣਨੀ ਹੈ।
ਹਾਂਜੀ। ਹੂੰ, ਬਿਲਕੁਲ ਸਹੀ ਜੀ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਪ੍ਰੋਗਰਾਮ ਨੂੰ ਅੱਗੇ ਵਧਾ ਸਕੀਏ, ਸਿਆਸਤ ਦੇ ਨਾਲ ਭਖਦੇ ਮਸਲਿਆਂ ਤੇ ਹੋਰ ਵਿਚਾਰ ਚਰਚਾ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਹੋਰ ਨਵੇਂ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।